ਮਾਮਲਾ ਸਾਡੇ ਜੀ ਮੰਨ ਲਓ ਵੀ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਮੈਨੂੰ ਫਰੋਤੀ ਦੀਆਂ ਕਾਲਾਂ ਆਉਂਦੀਆਂ ਸੀ ਜੀ।
ਹੂੰ
ਮੈਂ ਉਹ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤਾ ਜਾ ਕੇ, ਡੀਐਸਪੀ ਤੱਕ ਵੀ ਮੈਂ ਪਹੁੰਚਿਆ, ਐਸਐਸਪੀ ਦੇ ਵੀ ਜਾ ਕੇ, ਆਹ ਦਰਖਾਸਤ ਦਾ ਨੰਬਰ ਵੀ ਐਸਐਸਪੀ ਦਾ ਹਲੇ ਆਹ ਵੇਖੋ ਲੱਗਾ ਉੱਤੇ, ਠੀਕ ਹੈ ਕਿ ਨਹੀਂ ਗੱਲ, ਚੁਤਾਲੀ ਸੋਲਾਂ, ਠੀਕ ਹੈ ਜੀ।
ਹੂੰ
ਇਹ ਦਰਖਾਸਤ ਦਿੱਤੀ ਜੀ ਤੇਰਾਂ ਨੌ ਪੱਚੀ ਨੂੰ, ਤੇ ਉਸ ਤੋਂ ਬਾਅਦ ਸਾਡੀ ਕੋਈ ਸੁਣਵਾਈ ਨਾ, ਸਾਨੂੰ ਪੁਲਿਸ ਪ੍ਰਸ਼ਾਸਨ ਨੇ ਪੁੱਛਿਆ ਨਾ ਕਿਤੇ ਦੱਸਿਆ ਕੁਛ ਨਹੀਂ, ਨਾ ਕਿਤੇ ਸਾਨੂੰ ਸੱਦਿਆ।
ਹੂੰ
ਕੱਲ੍ਹ ਉਹ ਆਏ ਆ ਰਾਤੀ, ਉਹਨਾਂ ਨੇ ਮੰਨ ਲਓ ਵੀ ਚਾਰ ਬੰਦੇ ਸੀ ਨੌਕਰਾਂ ਦੇ ਦੱਸਣ ਮੁਤਾਬਕ, ਚਾਰ ਜਣੇ ਸੀ ਤੇ ਗਾੜੀਆਂ ਗੱਡੀ ਮੋੜ ਕੇ ਲੈ ਕੇ ਆਏ ਆ ਤੇ ਆਪਣੇ ਬੂਹੇ ਤੇ ਗਾੜੀ ਉਤਰਿਆ ਦੋ ਜਣੇ, ਦੋ ਜਣੇ ਗੱਡੀ 'ਚ ਬੈਠੇ ਰਹੇ ਆ ਤੇ ਦੋ ਜਣੇ ਉਤਰ ਕੇ ਇੱਕ ਅੰਦਰ ਆ ਗਿਆ ਵਾ, ਇੱਕ ਬਾਹਰ।
ਹੂੰ ਹੂੰ ਹੂੰ
ਉਹਨਾਂ ਨੌਕਰਾਂ ਤੇ ਉਹਦੀ ਵੀ ਉਹਨਾਂ ਗੋਲੀਆਂ ਚਲਾਈਆਂ, ਛੇ ਸੱਤ ਉਹਨਾਂ ਫਾਇਰ ਕੀਤੇ ਆ ਜੀ।
ਹੂੰ
ਹਾਂ, ਇੱਕ ਘਰ ਦਾਖਲ ਹੋ ਗਿਆ, ਇੱਥੇ ਕਰਕੇ ਗਿਆ ਫਾਇਰ ਜੀ।
ਦਾਖਲ ਹੋਏ
ਆ ਵੇਖੋ ਵੱਜੇ, ਮੰਨ ਲਓ ਘਰ ਦੇ ਵਿੱਚ ਵੀ ਵੱਜੇ ਆ ਜੀ।
ਕਾਹਦੇ ਤੇ ਤੇ ਕਿਹੜੀ ਗੱਡੀ ਸੀ?
ਗੱਡੀ ਬਰੇਜਾ ਗੱਡੀ ਸੀ।
ਅੱਛਾ।
ਕਿ ਮੂੰਹ ਬੱਧੇ ਕਿੰਨੇ ਜਾਣੇ ਸੀ, ਕਿੱਦਾਂ
ਹਾਂ, ਉਹਨਾਂ ਨੇ ਦੋ ਚਾਰ ਜਣੇ ਸੀ, ਦੋ ਨੇ ਮੂੰਹ ਬੱਧੇ ਸੀ, ਜਿਹੜੇ ਬਾਹਰ ਨਿਕਲੇ ਉਹਨਾਂ ਨੇ ਮੂੰਹ ਬੱਧੇ ਸੀ। ਨਹੀਂ ਜੋ ਮਾਰਨ ਦੇ ਚੱਕਰ ਨਹੀਂ ਆਏ ਸੀ, ਮੈਂ ਘਰੇ ਹੁੰਦਾ ਤਾਂ ਉਹਨਾਂ ਮਾਰ ਕੇ ਜਾਣਾ ਸੀ, ਉਹ ਤੇ ਆਏ ਮੈਨੂੰ ਮਾਰਨ ਵਾਸਤੇ ਸੀ।
ਜਾਂ ਕਿੱਦਾਂ? ਹੂੰ
ਉਹਨਾਂ ਪੁੱਛਿਆ ਬਕਾਇਦਾ ਆ ਕੇ ਬੰਦਿਆਂ ਨੂੰ?
ਹਾਂ, ਬਕਾਇਦਾ ਪੁੱਛਿਆ ਕਿੱਥੇ ਬੰਦਿਆਂ ਨੂੰ, ਬੰਦਿਆਂ ਨੂੰ ਗੋਲੀ ਲੱਗੇ ਮਾਰਨ, ਉਹ ਕਹਿੰਦੇ ਵੀ ਮੈਂ ਤੇ ਨੌਕਰ ਆ, ਸਾਨੂੰ ਕੀ ਕਹਿੰਦੇ, ਉਹ ਤਾਂ ਵਿਆਹ ਗਏ। ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਕੰਮਕਾਰ ਜੀ ਆਪਣਾ ਖੇਤੀਬਾੜੀ ਦਾ ਹੀ ਹੈ ਜੀ, ਆਪਾਂ ਬਲਾਕ ਸੰਮਤੀ ਮੈਂਬਰ ਹਾਂ ਜੀ, ਠੀਕ ਹੈ ਜੀ, ਸਾਬਕਾ ਜੀ।
ਅੱਛਾ। ਤੇ ਕੀ ਮਾ ਅੱਛਾ, ਕੀ ਮਾਮਲਾ ਹੋਇਆ ਤੁਹਾਡੇ?
ਮਾਮਲਾ ਸਾਡੇ ਜੀ ਮੰਨ ਲਓ ਵੀ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਮੈਨੂੰ ਫਰੋਤੀ ਦੀਆਂ ਕਾਲਾਂ ਆਉਂਦੀਆਂ ਸੀ ਜੀ।
ਹੂੰ
ਮੈਂ ਉਹ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤਾ ਜਾ ਕੇ, ਡੀਐਸਪੀ ਤੱਕ ਵੀ ਮੈਂ ਪਹੁੰਚਿਆ, ਐਸਐਸਪੀ ਦੇ ਵੀ ਜਾ ਕੇ, ਆਹ ਦਰਖਾਸਤ ਦਾ ਨੰਬਰ ਵੀ ਐਸਐਸਪੀ ਦਾ ਹਲੇ ਆਹ ਵੇਖੋ ਲੱਗਾ ਉੱਤੇ, ਠੀਕ ਹੈ ਕਿ ਨਹੀਂ ਗੱਲ, ਚੁਤਾਲੀ ਸੋਲਾਂ, ਠੀਕ ਹੈ ਜੀ।
ਹੂੰ
ਇਹ ਦਰਖਾਸਤ ਦਿੱਤੀ ਜੀ ਤੇਰਾਂ ਨੌ ਪੱਚੀ ਨੂੰ, ਤੇ ਉਸ ਤੋਂ ਬਾਅਦ ਸਾਡੀ ਕੋਈ ਸੁਣਵਾਈ ਨਾ, ਸਾਨੂੰ ਪੁਲਿਸ ਪ੍ਰਸ਼ਾਸਨ ਨੇ ਪੁੱਛਿਆ ਨਾ ਕਿਤੇ ਦੱਸਿਆ ਕੁਛ ਨਹੀਂ, ਨਾ ਕਿਤੇ ਸਾਨੂੰ ਸੱਦਿਆ, ਕੁਛ ਨਹੀਂ ਸਾਡੇ ਨਾਲ ਕੀਤਾ।
ਹੂੰ
ਤੇ ਹੁਣ ਆਹ ਚਾਰ ਮਹੀਨੇ ਤੋਂ ਬਾਅਦ ਫਿਰ ਇੱਕ ਪਰਸੋਂ ਚੌਥ ਕਾਲ ਆਈ ਤੇ ਕਹਿੰਦੇ ਵੀ ਆਹ ਗੱਲ ਤੇਰੇ ਨਾਲ ਆਹ ਗੱਲ ਕਰਨੀ ਆ, ਤੇ ਮੈਂ ਕਿਹਾ ਵੀ ਮੈਂ ਘਰੇ ਹੀ ਆ, ਫਿਰ ਕਿਹੜੀ ਗੱਲ ਆ, ਆਪਣਾ ਕਿਹੜਾ ਵੀ ਹੈਗਾ ਕੁਛ।
ਹੂੰ
ਉਹ ਮੁੜ ਕੇ ਫਿਰ ਕੱਲ੍ਹ ਉਹ ਆਏ ਆ ਰਾਤੀ, ਉਹਨਾਂ ਨੇ ਮੰਨ ਲਓ ਵੀ ਚਾਰ ਬੰਦੇ ਸੀ ਨੌਕਰਾਂ ਦੇ ਦੱਸਣ ਮੁਤਾਬਕ, ਚਾਰ ਜਣੇ ਸੀ ਤੇ ਗਾੜੀਆਂ ਗੱਡੀ ਮੋੜ ਕੇ ਲੈ ਕੇ ਆਏ ਆ ਤੇ ਆਪਣੇ ਬੂਹੇ ਤੇ ਗਾੜੀ ਉਤਰਿਆ ਦੋ ਜਣੇ, ਦੋ ਜਣੇ ਗੱਡੀ 'ਚ ਬੈਠੇ ਰਹੇ ਆ ਤੇ ਦੋ ਜਣੇ ਉਤਰ ਕੇ ਇੱਕ ਅੰਦਰ ਆ ਗਿਆ ਵਾ, ਇੱਕ ਬਾਹਰ।
ਹੂੰ ਹੂੰ
ਉਹਨਾਂ ਨੌਕਰਾਂ ਤੇ ਉਹਦੀ ਵੀ ਉਹਨਾਂ ਗੋਲੀਆਂ ਚਲਾਈਆਂ,
ਹੂੰ
ਹੂੰ
ਛੇ ਸੱਤ ਉਹਨਾਂ ਫਾਇਰ ਕੀਤੇ ਆ ਜੀ।
ਅੰਦਰ ਵਾਲੇ ਘਰ ਦੇ ਦਾਖਲ ਹੋਏ
ਹਾਂ, ਇੱਕ ਘਰ ਦਾਖਲ ਹੋ ਗਿਆ, ਇੱਥੇ ਕਰਕੇ ਗਿਆ ਫਾਇਰ ਜੀ। ਆ ਵੇਖੋ ਵੱਜੇ, ਮੰਨ ਲਓ ਘਰ ਦੇ ਵਿੱਚ ਵੀ ਵੱਜੇ ਆ ਜੀ।
ਕਾਹਦੇ ਤੇ ਤੇ ਕਿਹੜੀ ਗੱਡੀ ਸੀ?
ਗੱਡੀ ਬਰੇਜਾ ਗੱਡੀ ਸੀ।
ਅੱਛਾ।
ਕਿ ਮੂੰਹ ਬੱਧੇ ਕਿੰਨੇ ਜਾਣੇ ਸੀ, ਕਿੱਦਾਂ?
ਹਾਂ, ਉਹਨਾਂ ਨੇ ਦੋ ਚਾਰ ਜਣੇ ਸੀ, ਦੋ ਨੇ ਮੂੰਹ ਬੱਧੇ ਸੀ, ਜਿਹੜੇ ਬਾਹਰ ਨਿਕਲੇ ਉਹਨਾਂ ਨੇ ਮੂੰਹ ਬੱਧੇ ਸੀ।
ਉਹ ਪਛਾਣ ਹੋਈ ਕਿਹੜਾ ਬੰਦਾ ਸੀ ਜਾਂ ਕੌਣ ਸੀ?
ਨਹੀਂ, ਪਛਾਣ ਨਹੀਂ ਹਲੇ ਤੱਕ ਕੋਈ ਜੀ, ਲੱਗ ਜੂਗਾ ਪਤਾ ਉਹਨਾਂ ਦਾ ਵੀ।
ਕਿੰਨੀਆਂ ਕੁ ਗੋਲੀਆਂ ਮਾਰ ਕੇ ਗਏ?
ਗੋਲੀਆਂ ਛੇ ਸੱਤ ਤੇ ਮੰਨ ਲਓ ਘਰੇ ਮਾਰੀਆਂ ਨਾ, ਤੇ ਬਾਕੀ ਜਿਹੜਾ ਹਵਾਈ ਫਾਇਰ ਕੀਤੇ ਉਹ ਵੱਖਰੇ।
ਹੂੰ ਇੱਕ ਡਰਾਉਣ ਦੇ ਮਕਸਦ ਨਾਲ ਆਏ ਸੀ ਜਾਂ ਕਿੱਦਾਂ?
ਨਹੀਂ ਜੋ ਮਾਰਨ ਦੇ ਚੱਕਰ ਨਹੀਂ ਆਏ ਸੀ, ਮੈਂ ਘਰੇ ਹੁੰਦਾ ਤਾਂ ਉਹਨਾਂ ਮਾਰ ਕੇ ਜਾਣਾ ਸੀ,
ਅੱਛਾ। ਹੂੰ
ਅੱਛਾ।
ਉਹ ਤੇ ਆਏ ਮੈਨੂੰ ਮਾਰਨ ਵਾਸਤੇ ਸੀ।
ਉਹਨਾਂ ਪੁੱਛਿਆ ਬਕਾਇਦਾ ਆ ਕੇ ਬੰਦਿਆਂ ਨੂੰ?
ਹਾਂ, ਬਕਾਇਦਾ ਪੁੱਛਿਆ ਕਿੱਥੇ ਬੰਦਿਆਂ ਨੂੰ, ਬੰਦਿਆਂ ਨੂੰ ਗੋਲੀ ਲੱਗੇ ਮਾਰਨ, ਉਹ ਕਹਿੰਦੇ ਵੀ ਮੈਂ ਤੇ ਨੌਕਰ ਆ, ਸਾਨੂੰ ਕੀ ਕਹਿੰਦੇ, ਉਹ ਤਾਂ ਵਿਆਹ ਗਏ।
ਹਾਂ।
ਨਹੀਂ ਤੇ ਕੌਣ ਮੰਗਦਾ ਕੌਣ ਫਰੋਤੀ ਦੀ? ਪੁਲਿਸ ਨੂੰ ਦੱਸਿਆ ਨਹੀਂ ਨਾ ਕੌਣ?
ਪੁਲਿਸ ਨੂੰ ਦੱਸਿਆ ਜੀ, ਸਾਰਾ ਕੁਝ ਦੱਸਿਆ ਪੁਲਿਸ ਨੂੰ ਜੀ।
ਹਾਂ, ਅੱਜ ਤੋਂ ਚਾਰ ਮਹੀਨੇ ਪਹਿਲਾਂ ਵੱਲੋਂ ਦੱਸਿਆ ਜੀ।
ਨਾ ਕੋ ਕੀ ਮੰਗਦੇ, ਕੌਣ ਬੰਦਾ, ਕਿਹੜਾ ਨਾ ਫੋਨ ਕਰਦਾ?
ਬੰਦਾ ਕਦੀ ਦਾਸੂਵਾਲ ਦਾ ਨਾਂ ਲੈਂਦੇ ਆ ਜੀ, ਕਦੀ ਦੂਜੇ ਦਾ ਗੁੱਜਰ ਦਾ ਨਾਂ ਲੈਂਦੇ ਆ ਜੀ, ਕਦੀ ਕਿਸੇ ਦਾ ਨਾਂ ਲੈਂਦੇ ਆ ਜੀ।
ਬਾਹਰ
ਕਿੰਨੇ ਕਿੰਨੇ ਪੈਸਿਆਂ ਦੀ ਮੰਗ ਕੀਤੀ ਤੁਹਾਡੇ?
ਪੰਜਾਹ ਲੱਖ ਰੁਪਏ ਦੀ ਉਦੋਂ ਮੰਗ ਕਰਦੇ ਸੀ।
ਤੇ ਤੇ ਬਾਹਰਲੇ ਨੰਬਰਾਂ ਤੋਂ ਫੋਨ ਆਉਂਦਾ ਕਿੱਦਾਂ?
ਹਾਂ, ਬਾਹਰਲੇ ਨੰਬਰਾਂ ਤੋਂ ਕਾਲ ਆਉਂਦੀ ਸੀ। ਉਹ ਪੁਲਿਸ ਨੂੰ ਨੰਬਰ ਵੀ ਦਿੱਤੇ, ਸਾਰੇ ਨੰਬਰ ਦਿੱਤੇ ਜੀ।
ਤੇ ਕੋਈ ਤੁਹਾਡਾ ਲਾਇਸੈਂਸ, ਕੋਈ ਗਨਮੈਨ ਕੋਈ?
ਕੋਈ ਸੁਣਵਾਈ ਨਹੀਂ ਨਾ ਜੀ ਨਾ। ਮੈਂ ਡੀਸੀ ਸਾਹਿਬ ਨੂੰ ਦੋ ਤਿੰਨ ਵਾਰੀ ਮਿਲਿਆ, ਉਹਦਾ ਅੱਜ ਦੇ ਨੇ ਸਵੇਰੇ ਦੇ ਦਿੰਦੇ ਆ ਤੈਨੂੰ, ਪਹਿਲੋਂ ਮਤਲਬ ਦਿੰਦੇ ਨਹੀਂ। ਇਹਦਾ ਜੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੀ।
ਹੂੰ
ਠੀਕ ਹੈ ਜੀ, ਜੇ ਉਹ ਮਾਰ ਜਾਂਦੇ ਕੱਲ੍ਹ ਤਾਂ ਵੀ ਇਹਨਾਂ ਦੀ ਅਣਗਹਿਲੀ ਕਰਕੇ ਮਰਨਾ ਸੀ, ਕਿਉਂਕਿ ਜਦੋਂ ਇਹਨਾਂ ਕਾਰਵਾਈ ਕੋਈ ਨਹੀਂ ਕੀਤੀ ਬੰਦਿਆਂ ਦੇ ਉੱਤੇ, ਇਹਨਾਂ ਨੂੰ ਅੱਜ ਤੋਂ ਚਾਰ ਮਹੀਨੇ ਪਹਿਲਾਂ ਦੇ ਦਰਖਾਸਤਾਂ ਦੇ ਦਿੱਤੀਆਂ ਜੀ।
ਹੂੰ ਹੂੰ
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਮੈਂ ਤੇ ਇੱਕ ਵਾਹੀਯੋਗ ਬੰਦਾ ਵਾਂ, ਮੇਰੇ ਕੋਲ ਪੰਜਾਹ ਲੱਖ ਕਿੱਥੋਂ ਆਉਣਾ?
ਆਖਿਆ ਜੀ ਉਹਨਾਂ ਤੇ ਬਿਲਕੁਲ ਜੀ, ਉਹਨਾਂ ਨੂੰ ਆਖਿਆ ਜੀ ਤਰਲਾ ਮੈਂ ਮਾਰਿਆ, ਜੇ ਸਾਡੇ ਕੋਲ ਹੋਵੇ ਤਾਂ ਮੁੰਡੇ ਸਾਡੇ ਦਿਹਾੜੀਆਂ ਕਰਨ ਜਾ ਕੇ ਬਾਹਰ।
ਹੂੰ ਤੇ ਹੁਣ ਤੁਸੀਂ ਜਿਵੇਂ ਇੱਥੇ ਕੋਈ ਸੀਸੀਟੀਵੀ ਵਗੈਰਾ ਕੱਢੀ, ਕੋਈ ਦਿੱਤੀ ਪੁਲਿਸ ਨੂੰ?
ਅੱਛਾ ਜੀ।
ਪੁਲਿਸ ਨੂੰ ਇੱਥੇ ਘਰ ਘਰ ਲਾਗੂ ਦਿੱਤੀ ਆ ਜੀ, ਤੇ ਉਹ ਕਹਿੰਦੇ ਅਸੀਂ ਆਪੇ ਕੱਢਾਂਗੇ। ਹੁਣ ਵੇਖੋ ਕੱਢਦੇ ਆ ਕਿ ਨਹੀਂ ਕੱਢਦੇ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਹੂੰ
ਕਿੱਥੇ ਦਰਖਾਸਤ ਦਿੱਤੀ ਤੁਸੀਂ ਹੁਣ?
ਦਰਖਾਸਤ ਜੀ ਮੈਂ ਰਾਤ ਮੈਨੂੰ ਪਤਾ ਲੱਗਾ ਜਦੋਂ ਮੈਂ ਰਸਤੇ 'ਚ ਆਉਣ ਡਿਆ ਤੇ ਇੱਥੋਂ ਘਰੋਂ ਫੋਨ ਚਲੇ ਗਿਆ ਵੀ ਬੰਦੇ ਆਪਣੇ ਆਹ ਕੰਮ ਕਰਕੇ ਤੇ ਚਲੇ ਗਏ ਆ, ਗੋਲੀਆਂ ਮਾਰ ਕੇ ਚਲਾ ਕੇ ਤੈਨੂੰ ਲੱਭਦੇ ਫਿਰਦੇ ਆ।
ਹੂੰ।
ਮੈਂ ਸਿੱਧਾ ਆ ਕੇ ਚੌਂਕੀ ਗੱਡੀ ਰੋਕੀ ਆ ਜੀ, ਚੌਂਕੀ ਮਾਨੋ ਚੱਲ ਜੀ ਅੱਡੇ ਤੇ।
ਅੱਛਾ। ਕਿਹੜੀ ਚੌਂਕੀ? ਅੱਛਾ ਜੀ।
ਉੱਥੇ ਮੈਂ ਰਾਤੀ ਸੱਤ ਵਜੇ ਵੱਲੋਂ ਇਤਲਾਹ ਦਿੱਤੀ ਆ ਤੇ ਚੌਂਕੀ ਇੰਚਾਰਜ ਸਾਹਿਬ ਜੀ ਆਏ ਆ ਸਵੇਰੇ ਦਸ ਵਜੇ।
ਅੱਛਾ।
ਹਾਂ, ਉਹਨਾਂ ਚਿਰ ਕੋਈ ਸਾਡੇ ਘਰੇ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ।
ਪਹਿਲਾਂ ਵੀ ਬਹੁਤ ਸਾਰੇ ਸਰਪੰਚਾਂ ਤੇ ਪੰਚਾਇਤ ਮੈਂਬਰਾਂ ਤੇ ਬਹੁਤ ਸਾਰੇ ਮੌਜੂਦਾ ਧਿਰ ਦੇ ਵਿੱਚ ਇਹ ਸ- ਸਰਕਾਰ ਦੇ ਬਹੁਤ ਸਾਰੇ ਆਗੂਆਂ ਤੇ ਗੋਲੀਆਂ ਚੱਲ ਚੁੱਕੀਆਂ, ਕਿੱਦਾਂ ਦੇਖਦੇ ਹੋ ਜੀ?
ਮੈਂ ਮਾੜੀ ਗੱਲ ਹੀ ਹੈ ਜੀ, ਇਹ ਕੋਈ ਚੰਗੀ ਗੱਲ ਥੋੜੀ ਆ।
ਹੂੰ ਜਾਨ ਨੂੰ ਖਤਰਾ ਫਿਰ?
ਜਾਨ ਨੂੰ ਤਾਂ ਖਤਰਾ ਹੀ ਆ ਜੀ, ਖਤਰਿਆਂ ਨੂੰ ਹੋਰ ਕਿੱਦਾਂ ਖਤਰਾ ਕਹਿੰਦਾ ਅਗਲਿਆ ਤੇ ਗੋਲੀਆਂ ਮਾਰ ਕੇ ਗਏ, ਲੱਭਦੇ ਗਏ ਆ। ਜੇ ਮੈਂ ਘਰੇ ਹੁੰਦਾ ਤੇ ਉਹਨਾਂ ਮਾਰ ਜਾਣਾ ਸੀ।
ਹੂੰ
ਇਹ ਤਾਂ ਰੱਬ ਦਾ ਸ਼ੁਕਰ ਆ ਮੈਂ ਉੱਥੇ ਵਿਆਹ 'ਚ ਗਿਆ, ਉੱਥੇ ਲੇਟ ਹੋ ਗਿਆ, ਉੱਥੇ ਘਰੇ ਰਿਸ਼ਤੇਦਾਰਾਂ ਦੇ ਘਰੇ ਚਲੇ ਗਿਆ ਤਾਂ ਮੈਂ ਲੇਟ ਹੋ ਗਿਆ। ਹੁਣ ਅਸੀਂ ਮੰਗ ਇਹ ਕਰਦੇ ਆ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਜਿਹੜੇ ਵੀ ਇੱਥੇ ਘਰੇ ਆ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ।
ਤੇ ਘਰੇ ਉਦੋਂ ਹੈ ਕੌਣ ਸੀ ਤੁਹਾਡੇ ਦਾ?
ਘਰੇ ਨੌਕਰ ਸੀ ਸਾਡਾ ਤੇ ਇੱਕ ਅ, ਗੁੜੀਆ ਸੀ ਮੰਨ ਲਓ ਵੀ, ਹਾਂ ਦੋਨੋਂ ਸੀ, ਉਹ ਪਿਓ ਤੇ ਸੀ ਦੋਨੋਂ।
ਹੂੰ ਠੀਕ ਹੈ। ਹਾਂਜੀ ਸਰ, ਕੱਲ ਜਿਹੜਾ ਆਪਣਾ ਇੱਕ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ, ਕੀ ਸਾਰਾ ਮੈਟਰ ਹੈ ਜੀ?
ਉਹ ਜੀ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ, ਉਹ ਸਖਤ ਤੋਂ ਸਖਤ ਕੀਤੀ।